ਕਿਸ਼ਤਾਂ ਦੇਣੀਆਂ, ਘਰ ਦੇ ਸੌ ਖਰਚੇ ਕਰਨੇ ਆ। ਉਹ ਬੰਦਾ ਧਰਮਾਂ ਪਿੱਛੇ ਲੜਦਾ ਹੀ ਨਹੀਂ, ਉਹ ਤੋਂ ਟਾਈਮ ਹੀ ਹੈ ਨਹੀਂਗਾ। ਠੀਕ ਆ, ਇਹ ਲੜਦੇ ਉਹ ਆ ਜਿਨ੍ਹਾਂ ਨੇ ਸਿਆਸਤਾਂ ਚਲਾਉਣੀਆਂ, ਜਿਨ੍ਹਾਂ ਨੇ ਵੋਟਾਂ ਜਿੱਤਣੀਆਂ, ਜਿਨ੍ਹਾਂ ਨੇ ਤੁਹਾਡੇ ਕੋਲੋਂ ਉਹ ਲੈਣਾ। ਉਹਨੂੰ ਉਹ ਗੱਲ ਕੁਛ ਗਲਤ ਨਹੀਂ ਸੀਗੀ, ਉਹ ਐਡੀ ਨਹੀਂ ਕੋਈ ਗੱਲ ਵੀ ਉਹ ਭਾਈ ਆ, ਉਹਨੇ ਇਹੀ ਕਿਹਾ ਸੀ ਵੀ ਮਾਸੀ ਆ, ਕੁਛ ਨਹੀਂ ਹੈਗਾ ਐਡਾ, ਐਵੇਂ ਬਾਹਲਾ ਨਾ ਉਹ ਐਵੇਂ ਕਿਸੇ ਨੂੰ ਤੰਗ ਨਾ ਕਰੋ ਯਾਰ। ਫਿਰ ਫਿਰ ਬਾਅਦ ਚ ਸਾਡੇ ਕੀ ਕਰਦੇ, ਸਿੱਧੂ ਸੀਗਾ ਜੀਂਦਾ, ਉਹ ਗਾਲਾਂ ਕੱਢਦੇ ਸੀ, ਬਾਅਦ ਚ ਫਿਰ ਪੂਜਾ। ਜੇ ਕੱਲ੍ਹ ਨੂੰ ਸੱਚੀ ਗੁਰਦਾਸ ਮਾਨ ਨੂੰ ਕੁਛ ਹੋ ਜਾਂਦਾ, ਤੁਸੀਂ ਲੈ ਜਾਣਾ ਤਾਂ ਉਹਦੇ ਪਤਾ ਨਹੀਂ ਕਿੱਥੇ ਕਿੱਥੇ ਤੁਸੀਂ ਪੋਸਟਰ ਲਾ ਦੇਣੇ ਆ। ਉਹਨੂੰ ਜੀਂਦੇ ਨੂੰ ਇੱਜ਼ਤ ਦੇ ਦਿਓ ਭਰਾਵਾ, ਸਿਆਣਾ ਬਿਆਣਾ ਬੰਦਾ ਉਹ, ਇੰਨਾ ਟਾਈਮ ਹੋ ਗਿਆ, ਛੱਲੇ ਵਰਗੇ ਕਿੱਡੇ ਕਿੱਡੇ ਉਹਨੇ ਗੀਤ, ਪੁੱਤਰ ਮਿੱਠੜੇ ਮੇਵੇ ਸਭ ਨੂੰ, ਅੱਲਾ ਸਭ ਨੂੰ ਦੇਵੇ। ਕੀ ਕਹਿਣਾ, ਚਲੋ ਅਸੀਂ ਗੁਰਦਾਸ ਮਾਨ ਆ, ਜਿਹਦਾ ਨਾਮ ਅਸੀਂ ਉਹਨੂੰ ਕੋਈ ਸਿਖਾ ਨਹੀਂ ਸਕਦੇ, ਉਹ ਪਹਿਲੇ ਹੀ ਲੈਜੈਂਡ ਸਿੰਗਰ ਆ, ਬਹੁਤ ਵੱਡੇ ਹੈ ਨਾ ਆਰਟਿਸਟ ਆ, ਤੇ ਉਹਦੇ 'ਚ ਯਾਰ ਬੁਰੀ ਥੋੜ੍ਹੀ ਗੱਲ ਕੋਈ ਆ, ਹੈ ਨਾ। ਅਸੀਂ ਯਾਰ ਤੇ ਤੁਸੀਂ ਤੁਸੀਂ ਯੂਪੀ ਬਿਹਾਰ 'ਚ ਜਾਂਦੇ ਆ, ਤੁਸੀਂ ਉੱਥੇ ਜਾ ਕੇ ਪੰਜਾਬੀ ਬੋਲਦੇ ਨਹੀਂ, ਸਭ ਤੋਂ ਪਹਿਲਾਂ ਤਾਂ ਤੁਸੀਂ ਗਲਤ ਵਾ। ਤੁਸੀਂ ਉੱਥੇ ਜਾ ਕੇ ਹਮ ਤੋਂ ਤੁਮਕੋ ਕਰਨ ਲੱਗ ਪੈਂਦੇ ਆ। ਜੇ ਤੁਹਾਡੀ ਭਾਸ਼ਾ ਪੰਜਾਬੀ, ਹੁਣ ਭਈਆ ਕੋਈ ਪੰਜਾਬ ਆਇਆ ਹੋਵੇ, ਉਹ ਪੰਜਾਬੀ 'ਚ ਗੱਲ ਕਰਦਾ ਤੁਹਾਡੇ ਨਾਲ? ਹਿੰਦੀ 'ਚ ਗੱਲ ਕਰਦਾ ਨਾ। ਤੁਸੀਂ ਤੁਹਾਡੇ 'ਚ ਜੇ ਇੰਨੀ ਪਾਵਰ ਆ, ਤੁਸੀਂ ਆਪ ਜਾ ਕੇ ਤਾਂ ਪਹਿਲਾਂ ਉੱਥੇ ਜਾ ਕੇ ਤੁਸੀਂ ਆਪ ਹਮਕੋ ਤੁਮਕੋ ਅਗਲੇ ਨਾਲ ਕਰਨ ਲੱਗ ਪੈਂਦੇ ਆ, ਫਿਰ ਉਸਲੇ ਨਹੀਂ ਯਾਦ ਆਉਂਦਾ ਵੀ ਅਸੀਂ ਇਹ ਹਿੰਦੀ ਆ, ਨਾਲੇ ਇਹ ਹਿੰਦੁਸਤਾਨ ਆ, ਇੱਥੇ ਸਾਰੇ ਧਰਮ ਇਕੱਠੇ ਰਹਿੰਦੇ ਆ। ਇਹ ਜਿਹੜੇ ਲੀਡਰਵਾਦੀ ਜਿਹੜੇ ਇਹ ਆ, ਇਹ ਮੋਹਰੀ ਜੇ ਕੁਛ ਕਿਸਾਨ ਏਕਤਾ ਵਾਲੇ ਮੋਹਰੇ ਹੋਏ ਆ, ਜਿਨ੍ਹਾਂ ਨੇ ਛੱਜ ਬੰਨਿਆ ਆ ਮੋਹਰੀ ਦਾ, ਸਮਝੇ? ਆਮ ਲੋਕ ਤਾਂ ਹੁਣ ਇੱਕ ਹਿੰਦੂ ਇੱਕ ਸਿੱਖ ਈਸਾਈ ਆ, ਇਕੱਠੇ ਅਸੀਂ ਬਹਿੰਦੇ ਆ ਸਾਰੇ ਹੀ ਭਾਈ ਭਾਈ ਆ, ਆਪਾਂ ਤਾਂ ਇਕੱਠੇ ਹੀ ਬਹਿੰਦੇ, ਕੋਈ ਆਪਾਂ ਤਾਂ ਕਦੀ ਪੁੱਛਿਆ ਹੀ ਨਹੀਂ ਓਏ ਤੂੰ ਕੌਣ ਆ, ਸਿੱਖ ਵਾਂ ਜਾਂ ਤੇਰੇ ਉਹ ਨਹੀਂ ਹੈਗਾ ਜਾਂ ਇਹ ਨਹੀਂ ਹੈਗਾ, ਹੈ ਨਾ। ਉਹ ਸਾਡੀ ਸ਼ਰਟ ਪਾ ਜਾਂਦਾ, ਅਸੀਂ ਉਹਦੇ ਸ਼ੂਜ਼ ਪਾ ਲਈਦੇ ਆ, ਮਤਲਬ ਕਿ ਕੋਈ ਇੱਦਾਂ ਦੀ ਹੈ ਹੀ ਨਹੀਂ। ਇਹ ਜਿਹੜੇ ਵੱਡੇ ਲੋਕ ਆ, ਜਿਹੜੇ ਥੱਲੜਲੇ ਲੋਕ ਆ, ਜਿੱਦਾਂ ਸਾਡੇ ਲੈਵਲ ਦੇ ਥੱਲੜਲੇ ਲੋਕ ਆ, ਆਪਾਂ ਵੱਡੇ ਨਹੀਂ।
ਮੇਰੀ ਕੱਲ੍ਹ ਪਰਸੋਂ ਜੋ ਵੀ ਇੰਟਰਵਿਊ ਆਈ ਹੈ, ਤੁਸੀਂ ਦੇਖਿਆ ਹੋਣਾ, ਮੇਰਾ ਮਾਫੀਨਾਮਾ। ਸੋ ਜੋ ਕੁਝ ਮੈਂ ਮਹਿਸੂਸ ਕੀਤਾ ਇਹਨਾਂ ਦਿਨਾਂ ਦੇ ਵਿੱਚ, ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ, ਮੈਨੂੰ ਸਾਡੇ ਬਾਹਰ ਦੇ ਪ੍ਰਮੋਟਰਾਂ ਨੇ ਕਿਹਾ, ਯਾਰ ਕੁਝ ਇਸ ਤਰ੍ਹਾਂ ਦਾ ਉਹ ਕਰਨਾ ਹੈ। ਮੈਂ ਕਿਹਾ, ਯਾਰ ਕੀ ਕਰਨਾ ਹੈ? ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗੀ। ਮੈਂ ਫਿਰ ਮਾਫੀ ਕਿਸ ਗੱਲ ਦੀ ਹੈ? ਕਹਿੰਦੇ ਜਿਹੜਾ ਹੋਇਆ ਸੀ ਉਹ ਕਾਂਡ ਹੋਇਆ ਸੀ, ਵੈਂਕੂਵਰ ਦੀ ਸਟੇਜ ਤੇ ਹੋਇਆ ਸੀ। ਮੈਂ ਕਿਹਾ ਵੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ, ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ, ਉਹ ਮੇਰੇ ਅੱਗੇ ਮੁਰਦਾਬਾਦ ਬੁਲਾਉਂਦੇ ਰਹੇ। ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ ਹੈ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ।
ਖਾ ਜੇ ਚੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ। ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚ ਲੂਣੇ ਤੇ ਬੱਤੀ। ਇਹ ਮੈਂ ਗਾਲ ਨਹੀਂ ਹੈ, ਇਹ ਗਾਲ ਨਹੀਂ ਹੈ।